ਮੁਕਤਸਰ ਦਾ ਇਲਾਕਾ ਏ ਚੋਬਰ ਦਾ, ਹੁਣ ਕਿਹੜਾ ਚੋਬਰ ਡੱਕ ਕੇ ਵਿਖਾਵੇਗਾ? ਇੱਧਰ ਰਾਣੇ ਹੋਈ ਏ ਟੱਕਰ, ਇਹ ਪੁੱਠੀਆਂ ਪਾਉਣ ਦਾ ਸ਼ੌਂਕੀ ਏ, ਪਰ ਪੁਆਇੰਟ
ਇਸ ਦੁਨੀਆ ਦੇ ਵਿੱਚ ਲੱਖਾਂ ਚਾਹੇ ਨਾਤੇ ਹੁੰਦੇ, ਪਰ ਸਾਹਿਬ ਬੁੱਟਰ ਦੇ ਸਦਕੇ ਨਾਤੇ ਮਾਪੇ ਹੁੰਦੇ ਆ। ਆਹ ਸਾਹਮਣੇ ਅਮਨ ਝੰਡੇਰਾਂ ਵਾਲਾ, ਆਪਣੇ ਆਪ ਪੁਲਸੀਆ ਮੱਲ ਤੇਰੇ
ਮਸਲਾ ਪਾਪੀ ਪੇਟ ਦਾ ਏ ਕਿ ਪਾਪੀ ਪੇਟ ਦੀ ਖਾਤਰ ਸਭ ਕੁਝ ਕਰਨਾ ਪੈਂਦਾ ਏ ਕਿ ਮਸਲਾ ਸਾਰਾ ਰੋਟੀ ਦਾ। ਮਾਰੋ ਦਰਸ਼ਕ ਵੀਰੋ ਤਾੜੀਆਂ ਕਿ ਦਿਓ ਹੱਲਾ ਸ਼ੇਰੀ। ਐਨ ਚੋਬਰ ਦਾ ਕਹਿੰਦੇ ਸ਼ੇਰ ਦਾ ਜ਼ੋਰ ਲੱਗਿਆ ਹੋਇਆ ਏ ਕਿ ਤਿੰਨ ਸਵਾਰ।
ਲਓ ਸਾਹਮਣੇ ਕਬੱਡੀ ਪਾਉਣ ਲਈ ਵਧਿਆ ਕਿ ਰਨ ਜਿੱਤਣ ਲਈ ਸੂਰਮਾ ਹਰ ਵੇਲੇ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ। ਆ ਦੇਸਲ ਵਾਲਾ ਫੇਰ, ਓਏ ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ ਸੀ, ਹੁਣ ਤੇ ਮਸਲਾ ਬਣ ਗਿਆ ਏ। ਆ ਵਿਸ਼ਾਲ ਮੱਜੂਪੁਰੀਆ ਕਬੱਡੀ ਪਾਉਣ ਲਈ ਪ੍ਰਭ ਹੋ ਮੂਹਰੇ ਮੱਲੇ ਲਾਏ ਆ, ਇਧਰ ਭਾਗੋ ਵਾਲੀਆ, ਇਧਰ ਦੁਆਬੇ ਵਾਲਾ, ਆ ਦੇਸਲ ਵਾਲਾ, ਉਹ ਦੇਸਲ ਵਾਲਾ ਫੇਰ ਵੇਰ ਗਿਆ, ਉਹ ਦੇਸਲ ਵਾਲਾ ਵੇਰਿਆ ਪਿਆ ਏ, ਉਹ ਦੇਸਲ। ਇੱਕ, ਦੋ, ਤਿੰਨ, ਅਸੀਂ ਚਾਰ ਹਾਂ ਭਰਾ, ਜਿਹੜਾ ਚੰਗਾ ਲੱਗਦਾ ਤੂੰ ਉਹਨੂੰ ਹੱਥ ਲਾ। ਆ ਕਹਿੰਦੇ ਪ੍ਰਭ, ਆ ਦੁਆਬੀਆ, ਆ ਬਿਆਸ ਦਰਿਆ ਤੇ ਸਤਲੁਜ ਦੇ ਵਿਚਾਲੇ ਦੇ ਇਲਾਕਾ, ਉਹ ਦੇਖਾਂਗੇ। ਉਹ ਛੱਡ ਕੇ ਦੇਸ਼ ਦੁਆਬਾ ਅੰਬੀਆਂ ਨੂੰ ਤਰਸੇਂਗੀ, ਪਰ ਆਹ ਕੀ ਬਣਿਆ ਦੇਖੋ ਪਿਆਰ ਦੇ ਨਾਲ। ਹਾਏ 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 ਹਾਏ।
ਜਾ ਰਿਹਾ ਏ ਕਿ ਜਿੱਦਾਂ ਨਰ ਐਨ ਖੇਤਾਂ ਦੇ ਵਿੱਚ ਵੱਟਾਂ ਤੇ ਲੈ ਕੇ ਖਾਣਾ ਤੁਰੀ ਆਉਂਦੀ ਏ ਨਾ, ਓਦਾਂ ਚੋਬਰ ਤੁਰਿਆ ਜਾਂਦਾ ਏ। ਇਹ ਵੀ ਸਾਡੇ ਪੰਜਾਬ ਦੀਆਂ ਰਵਾਇਤੀ ਖੇਡਾਂ ਏ। ਧੰਨਵਾਦ ਕਰਦੇ ਆਂ। ਇੱਧਰ ਸਾਡਾ ਵੀ ਇੱਕ ਹੈਂਡੀਕੈਪ ਬੰਦਾ ਦੇ ਨਾਲ ਮੋਟਰਸਾਈਕਲ ਖਿੱਚ ਕੇ ਵਿਖਾਵੇਗਾ। ਇਹ ਵੀਰ ਦਾ ਵੀ ਜ਼ਰੂਰ ਮਾਨ ਸਨਮਾਨ ਕਰਨਾ ਕਿ ਤਿੰਨ
ਰਾਣਾ ਗੁਰਦਾਸਪੁਰੀਆ, ਰਾਣਾ ਵੀਰਾ ਮਾਫੀ ਆ, ਸੌਰੀ, ਮਾੜਾ ਜਿਹਾ ਨਾਮ ਵਿਸਰ ਗਿਆ ਸੀਗਾ ਸਾਡੇ ਭਰਾ ਦਾ। ਇਹਨਾਂ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਹਾਂ? ਤੁਸੀਂ ਭਰਾ ਹੋ ਸਾਡੇ। ਕਹਿੰਦੇ ਕਿ ਦੋ ਚਾਰ ਹੋਣ ਪਰ ਹੋਣ ਚੱਜ ਦੇ, ਗਿਣਤੀ ਵਧਾ ਕੇ ਕਿਹੜਾ ਵੋਟ ਜੋੜਨੀ, ਲੋੜ ਵੇਲੇ ਜਿਹੜੇ ਕਦੇ ਨਾਲ ਖੜੇ ਨਾ, ਛੱਡ ਗੁਰਦਾਸ ਲੀਰਾਂ ਦੀ ਕੋਈ ਲੋੜ। ਸੰਗਤ ਜੀ ਤਾੜੀਆਂ ਮਾਰੋ ਯਾਰ, ਐਡਾ ਵੱਡਾ ਮੈਚ ਹੋਇਆ, ਐਦਾਂ ਦੇ ਸੁਪਰਸਟਾਰ ਅੱਜ ਮਜੀਠੀ ਪਿੰਡ ਵਿੱਚ ਪੁੱਜੇ ਆ। ਆਹ ਮੱਲ ਜਿਹੜੇ ਆ, ਇਹ ਮਹਿੰਗੇ ਮੁੱਲ ਦੇ ਸਟਾਰ ਪਲੇਅਰ ਆ। ਇਹ ਕੱਲਾ ਕੱਲਾ ਸਟਾਰ ਜਿਹੜਾ ਨਾ 30-30, 40-40 ਹਜ਼ਾਰ ਲੈ ਕੇ ਆਉਂਦਾ ਹੈ। ਮੈਂ ਕਹਿੰਦਾ ਤੁਹਾਡਾ ਪਿਆਰ ਆ ਜੀ, ਤੁਸੀਂ ਪਿਆਰ ਦੇ ਸੱਦੇ ਲਾਏ ਆ ਤੇ ਸ਼ੇਰੇ ਹੋਣਾਂ ਵਰਗੇ, ਫੌਜੀ ਹੋਣਾਂ ਵਰਗੇ, ਇਹ ਗੱਗੀ ਭਲਵਾਨ ਵਰਗੇ, ਨਾਠ ਝੋਟ ਵਰਗੇ ਹਨ, ਕਹਿੰਦੇ ਸੁਪਰਸਟਾਰ। ਸੋ ਨਿਹਾਲ। ਕਹਿੰਦੇ ਫਤਿਹ ਸੋਹੀ ਜੋ ਮਰਦ ਮੈਦਾਨ ਹੋਵੇ, ਗਾਇਕ ਸੋਹੀ ਜੋ ਗਲੇ ਵਿੱਚ ਤਾਨ ਹੋਵੇ, ਸ਼ੁਰੂ ਸੋਹੀ ਜੋ ਰੱਬ ਦੇ ਨਾਮ ਹੋਸੀ, ਖਤਮ ਸੋਹੀ ਜੋ ਨਾਲ ਈਮਾਨ ਹੋਵੇ। ਆਪ ਸਭ ਨੇ ਬਹੁਤ ਸਾਥ ਦਿੱਤਾ ਜੀ, ਤੁਸੀਂ ਸਾਰੇ ਸਤਿਕਾਰ ਦੇ ਯੋਗ ਹੋ। ਬੋਲਦਿਆਂ ਚੱਲਦਿਆਂ ਤੁਹਾਡੇ ਆਪਣੇ ਛੋਟੇ ਭਰਾ ਸਾਹਿਬ ਬੁੱਟਰ ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਅਲਫਾਜ਼ ਨਿਕਲਿਆ ਹੋਵੇ ਤੇ ਮੈਂ ਮਾਫੀ ਚਾਹਾਂਗਾ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜਿੰਨੀਆਂ ਵੀ ਸੰਗਤਾਂ ਅੱਜ ਇਸ ਖੇਡ ਮੇਲੇ ਦੇ ਨਾਲ ਜੁੜੀਆਂ, ਸਾਡੇ NRI ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਔਰ ਕਮਲ ਸਿੰਘ ਜੀ ਸਲਾਰੀਆ, ਜਿਹੜੇ ਮਾਂ ਖੇਡ ਕਬੱਡੀ ਦੇ
ਮਹਾਰਾਜ, ਇੱਕ ਤੇ ਪਿੰਡ ਦਾ ਨੇ ਬਹੁਤ ਸਾਥ ਦਿੱਤਾ ਹਮਾਰਾ ਤੇ ਆਏ ਗਏ ਲੋਕਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ।
ਜਿਹਨਾਂ ਨੇ ਆਪਣਾ ਟਾਈਮ ਕੱਢ ਕੇ,
ਜਿਹਨਾਂ ਆਪਣਾ ਤੇ ਕੀਮਤੀ ਟਾਈਮ ਕੱਢਿਆ, ਉਹਦਾ ਬਹੁਤ ਧੰਨਵਾਦ ਕਰਦਾ।
ਪਿੰਡ ਦੀ ਰੌਣਕ ਨੂੰ ਵਧਾਇਆ।
ਪਿੰਡ ਦੀ ਰੌਣਕ ਨੂੰ ਵਧਾ ਦਿੱਤਾ ਜੀ। ਸਾਡੇ ਜਿਹੜੇ ਮੋਹਤਬਾਰ ਨੇ, ਕਮਲ ਸਿੰਘ, ਰਾਮ ਸਿੰਘ ਲੰਬਰਦਾਰ ਜੀ, ਸਾਡੇ ਜਸਪਾਲ ਜੀ, ਹੋਰ ਜਿਹੜੇ ਬਾਹਰ ਮੁੜੇ ਨੇ, ਉਹਨਾਂ ਬਹੁਤ ਸਹਿਯੋਗ ਦਿੱਤਾ ਸਾਡਾ ਜੀ।
ਅਸੀਂ ਬਹੁਤ ਧੰਨਵਾਦੀ ਹਾਂ ਜੀ ਪਿੰਡ ਦੇ ਸਰਪੰਚ ਠਾਕੁਰ ਰਣਜੋਤ ਸਿੰਘ, ਉਹਨਾਂ ਦੀ ਪੂਰੀ ਪੰਚਾਇਤ, ਕਮੇਟੀ ਦੇ ਪ੍ਰਧਾਨ ਠਾਕੁਰ ਰਘੁਨਾਥ ਸਿੰਘ ਤੇ ਉਹਨਾਂ ਦੀ ਪੂਰੀ ਕਮੇਟੀ, ਜਿਨ੍ਹਾਂ ਨੇ ਕਈਆਂ ਦਿਨਾਂ ਤੋਂ ਸਖਤ ਮਿਹਨਤ ਕਰਕੇ ਇਸ ਮੇਲੇ ਦਾ ਆਯੋਜਨ ਕੀਤਾ। ਧੰਨਵਾਦੀ ਹਾਂ ਜੀ ਸਾਰੇ ਇਲਾਕੇ ਦਾ, ਜਿਨ੍ਹਾਂ ਨੇ ਇਸ ਮੇਲੇ ਦੀ ਰੌਣਕ ਨੂੰ ਵਧਾ ਕੇ ਬਹੁਤ ਬਹੁਤ ਮਾਣ ਬਖਸ਼ਿਆ ਪਿੰਡ ਮਜੀਠੀ ਨੂੰ। ਯੂਥ ਨੂੰ ਮੈਸੇਜ ਹੈ, ਇਹੋ ਜਿਹੇ ਪ੍ਰੋਗਰਾਮ ਪਿੰਡਾਂ ਦੇ ਵਿੱਚ, ਮੈਂ ਤੇ ਜਿੰਨੇ ਮੋਹਤਬਰ ਸਰਪੰਚ ਤੇ ਪੰਚ ਸਾਡੇ ਆਏ ਸੀ ਇੱਥੇ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਸਾਨੂੰ ਇਹੋ ਜਿਹਾ ਪ੍ਰੋਗਰਾਮ ਹਰ ਪਿੰਡ 'ਚ ਕਰਾਉਣਾ ਚਾਹੀਦਾ, ਤਾਂ ਕਿ ਯੂਥ ਨੂੰ ਜਿਹੜੀ ਹੈ ਨਸ਼ੇ ਦੀ ਲਤ ਤੋਂ ਛੱਡ ਕੇ ਖੇਡਾਂ ਵਾਲੇ ਪਾਸੇ ਪੈਣ ਤੇ ਆਪਣੇ ਜੀਵਨ ਨੂੰ ਸੁਧਾਰਨ।
ਯੂਥ ਨੂੰ ਮੈਸੇਜ ਇਹੋ ਹੀ ਹੈ ਕਿ ਨਸ਼ੇ ਤੋਂ ਬਚੋ, ਇਹ ਗੇਮਾਂ ਵੱਲ ਜਾਓ। ਇਹ ਗੇਮਾਂ ਕਰਾਉਣ ਦਾ ਮਕਸਦ ਤੇ ਇਹੋ ਹੀ ਹੈ ਕਿ ਜਿਸ ਤਰ੍ਹਾਂ ਯੂਥ ਇੱਧਰ ਜਾਏਗਾ, ਦੇਖੇਗਾ ਇੱਕ ਦੂਜੇ ਦੇ, ਜਿੱਦਾਂ ਹੁਣ ਇੱਥੇ ਹੋਇਆ, ਮੁੰਡਿਆਂ ਨੂੰ ਸ਼ੌਂਕ ਪਏਗਾ, ਉਹ ਸਾਰਾ ਜਿਹੜਾ ਆਪਣਾ ਜਿਹੜਾ ਉੱਧਰ ਦਾ ਸਾਥ ਛੱਡ ਕੇ ਇੱਧਰ ਇਸ ਸਾਈਡ ਤੇ ਆਉਣਗੇ ਤੇ ਯੂਥ ਜਿਹੜਾ ਬਚਿਆ ਰਿਹਾ। ਅਗਰ ਯੂਥ ਬਚਿਆ ਦਾ ਤੇ ਪੰਜਾਬ ਬਚਿਆ ਦਾ, ਹਿੰਦੁਸਤਾਨ ਬਚਿਆ ਦਾ। ਯੂਥ ਦੇ ਨਾਲ ਹੀ ਜੇ ਸਾਰਾ ਹਿਸਾਬ ਕਿਤਾਬ ਹੈ। ਤੁਹਾਡੇ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਪਿੰਡ 'ਚ ਆਏ ਹੋ ਤੇ ਇਹ ਜਿੰਨਾ ਵੀ ਹੈ ਸਾਡੇ ਸਰਪੰਚ ਸਾਹਿਬ, ਕਮੇਟੀ ਮੈਂਬਰ, ਜੋ ਵੀ ਪਿੰਡ ਵਾਸੀਆਂ ਨੇ, ਬਾਹਰ ਦੇ ਜਿੰਨੇ ਮੁੰਡੇ ਆ, ਜਿੰਨੀ ਉਹਨਾਂ ਆਪਣੀ ਹਿੰਮਤ ਪੈਂਦੀ ਸੀ, ਉਹਨਾਂ ਨੇ ਸਹਿਯੋਗ ਦਿੱਤਾ ਤੇ ਉਹ ਸਹਿਯੋਗ ਦੇ ਨਾਲ ਅੱਜ ਅਸੀਂ ਇਹ ਮੇਲਾ ਜਿਹੜਾ ਸਫਲ ਕਰ ਸਕੇ ਹਾਂ। ਧੰਨਵਾਦ। ਜੈ ਹਿੰਦ, ਜੈ ਭਾਰਤ।